ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਜਦੋਂ ਕੋਈ ਕੋਲ ਗਾਉਂਦਾ ਮੈਂ ਖਾਮ ਤੇ ਗਈ ਸੀ ਆਪਣੇ ਪਰਿਵਾਰ ਨੂੰ ਮਿਲਦੀ ਹੈ ਕੋਈ ਬੱਚਾ ਆਪਣੇ ਮਾਪੇ ਨੂੰ ਮਿਲਦਾ ਦਰਦੇ ਦਦੀ ਨੂੰ ਮਿਲਦਾ ਕੋਈ ਪੋਤਾ ਕੰਟੀੜਾ ਉਹਦਾ ਸਕੂਨ ਸਾਨੂੰ ਪ੍ਰਾਪਤ ਹੁੰਦਾ ਇੱਥੇ ਖੜਿਆਂ ਨੂੰ ਅਮੀਰ ਕਰਦੇ ਆ ਤੁਹਾਨੂੰ ਵੀ ਹੁੰਦਾ ਹੋ। ਮੰਗਦੇ ਬੁੱਧੀ ਹੋ ਚੁੱਕੀ ਆਪਣੀ ਧਰਮ ਪਤਨੀ ਲਈ ਉਹਦਾ ਪਤੀ ਦਿਨ ਰਾਤ ਕੰਮ ਕਰ ਛੱਡ ਕੇ ਉਹਨੂੰ ਲੱਭਦਾ ਫਿਰਦਾ। ਤਸਵੀਰਾਂ ਲੈ ਕੇ ਖਾਣੇ ਜਾਂਦੇ ਆ ਥਾਣੇ ਵਾਲੇ ਵੀ ਰਿਪੋਰਟ ਦਰਜ ਨਹੀਂ ਕਰਦੇ ਕਹਿੰਦੇ ਇਹਨੂੰ ਦੱਸਦੇ ਆ ਵੀ ਉਹ ਦਿਮਾਗ ਤੋਂ ਥੋੜੀ ਠੀਕ ਨਹੀਂ ਹੈਗੀ ਉਹ ਕਹਿੰਦੇ ਕੋਈ ਗੱਲ ਨਹੀਂ ਲੱਭ ਜੂਗੀ ਦੇਖੋ ਇਹ ਪਰਦੇਸੀ ਬੰਦੇ WhatsApp Facebook ਵੀ ਨਹੀਂ ਚਲਾਉਂਦੇ ਪ੍ਰੋਪਰ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆ ਆਪਾਂ ਬੱਚਾ ਅੱਧਾ ਰਹਿ ਗਿਆ ਜੀ ਮਾਂ ਠੀਕ ਨਹੀਂ ਉਹਨੂੰ ਛਾਤੀਆਂ ਲਈ ਬੈਠੀ ਨਾ ਕਿਸੇ ਨੂੰ ਹੱਥ ਲਾਉਣ ਦਿੰਦੀ ਸੀ ਨਾ ਬੱਚਾ ਹੀ ਕਿਸੇ ਕੋਲ ਜਾਂਦਾ ਸੀ ਜੇ ਬੱਚੇ ਨੂੰ ਚੱਕਦੇ ਸੀ ਤਾਂ ਬੱਚਾ ਵੀ ਚੀਕਾਂ ਮਾਰਦਾ ਸੀ ਕਿਆ ਨਾਮ ਕਹਤ ਮਰਾ कविता कहा से आई हो कहा से हो है? क्या नाम क्या है बताओ नाम क्या है यहाँ कैसे आई तो को छोड़ के गया है जहर बली बाहर आई है आ पैन गई है नाल बच्चा ही है सविता जे कौन आया मिलने तेरे को कौन आया ए सविता कौन आ गया है बच्चा डरा पड़ा है रोड पे घूम रही है बच्चे को लेके बच्चे का देखो कितना बुरा हाल हो गया था किसी के पास नहीं जाता रोता है

ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਜਦੋਂ ਕੋਈ ਦਾਦਾ ਗਾਉਂਦਾ ਮੈਂ ਕੰਮ ਤੇ ਗਈ ਸੀ ਆਪਣੇ ਪਰਿਵਾਰ ਨੂੰ ਮਿਲਦੀ ਹੈ ਕੋਈ ਬੱਚਾ ਆਪਣੇ ਮਾਪੇ ਨੂੰ ਮਿਲਦਾ ਦਾਦੀ-ਦਾਦੀ ਨੂੰ ਮਿਲਦਾ ਕੋਈ ਪੋਤਾ ਜਿਹੜਾ ਉਹਦਾ ਸਕੂਨ ਸਾਨੂੰ ਪ੍ਰਾਪਤ ਹੁੰਦਾ ਇੱਥੇ ਖੜਿਆਂ ਨੂੰ ਅਮੀਰ ਕਰਦੇ ਆ ਤੁਹਾਨੂੰ ਵੀ ਹੁੰਦਾ ਉਹ ਕਿਉਂਕਿ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ ਤੁਹਾਡੀ ਸ਼ੇਅਰ ਕੀਤੀ ਵੀਡੀਓ ਹੀ ਇਹਨਾਂ ਤੱਕ ਰ ਗਈ ਇਹ ਪਰਿਵਾਰ ਪਰਦੇਸੀ ਆ ਮੰਦਬੁੱਧੀ ਹੋ ਚੁੱਕੀ ਆਪਣੀ ਧਰਮ ਪਤਨੀ ਲਈ ਉਹਦਾ ਪਤੀ ਦਿਨ ਰਾਤ ਕੰਮਕਾਰ ਛੱਡ ਕੇ ਉਹਦਾ ਉਹਨੂੰ ਲੱਭਦਾ ਫਿਰਦਾ ਆ ਤਸਵੀਰਾਂ ਲੈ ਕੇ ਥਾਣੇ ਜਾਂਦੇ ਆ ਥਾਣੇ ਵਾਲੇ ਵੀ ਰਿਪੋਰਟ ਦਰਜ ਨਹੀਂ ਕਰਦੇ ਕਹਿੰਦੇ ਇਹਨੂੰ ਦੱਸਦੇ ਆ ਵੀ ਉਹ ਦਿਮਾਗ ਤੋਂ ਥੋੜੀ ਠੀਕ ਨਹੀਂ ਹੈਗੀ ਉਹ ਕਹਿੰਦੇ ਕੋਈ ਗੱਲ ਨਹੀਂ ਲੱਭ ਜੂਗੀ ਲੱਭੋ ਤੁਸੀਂ

ਆਪਕੇ ਯਹਾਂ ਤੱਕ ਤੇ ਆ ਕੇ ਚਾਰ ਵਾਰ ਹੋ ਗਏ ਠੀਕ ਹੈ ਨਾ ਆਤਮਾਨੀ ਮਾਂ ਰਹੀ ਠੀਕ ਹੈ ਵੀ ਇੱਥੇ ਆ ਕੇ ਯਹਾਂ ਤੱਕ ਆਇਆ ਤੇ ਯਹਾਂ ਤੇ ਦੇਖੋ ਇਹ ਪ੍ਰਦੇਸੀ ਬੰਦੇ WhatsApp Facebook ਵੀ ਨਹੀਂ ਚਲਾਉਂਦੇ ਪ੍ਰੋਪਰ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆਪਾਂ ਪਰ ਅੱਜ ਇੱਕ ਬੱਚਾ ਆਪਣੇ ਇਸ ਦਾ ਨਾਮ ਕਿਆ ਹੈ ਸਮੀਰ ਸਮੀਰ ਜੀ ਲੋ اے ਸਮੀਰ ਭਾਈ ਕੈਸੇ ਹੋ ਬਚਾਦਾ ਰਹਿ ਗਿਆ ਜੀ ਮਾਂ ਠੀਕ ਨਹੀਂ ਉਹ ਨੂੰ ਛਾਤ ਤੇ ਲਾਈ ਬੈਠੀ ਨਾ ਕਿਸੇ ਨੂੰ ਹੱਥ ਲਾਉਣ ਦਿੰਦੀ ਸੀ ਨਾ ਬੱਚਾ ਹੀ ਕਿਸੇ ਕੋਲ ਜਾਂਦਾ ਸੀ ਜੇ ਬੱਚੇ ਨੂੰ ਚੱਕਦੇ ਸੀ ਤਾਂ ਬੱਚਾ ਵੀ ਚੀਕਾਂ ਮਾਰਦਾ ਸੀ ਤੇ ਅੱਜ ਸਮੀਰ ਆ ਲੈ ਸਮੀਰ ਜੀ ਲੈ ਲੋ ਇਹ ਕੀ ਕਰ ਰਹੀ ਸੀ ਆ ਲੈ ਮੇਰਾ ਨਾਮ ਕੀ ਹੈ ਨਰੀਸ਼ ਨਰੀਸ਼ ਕੀ ਕੰਮ ਕਰਦੇ ਹੋ ਨਰੀਸ਼ ਲੇਬਰੇ ਦਾ ਕੰਮ ਕਰਦੇ पीछे से कहा से हो एम पी से हो पा इधर लुधियाना आया कितना टाइम हुआ अब पहली बार आया पहली बार और कितना बच्चा और नहीं। ये तो ये, ये में वो भी लड़का है गाँव में एक लड़का ये लेके कब आये इसको लेके इधर एक महीना हो गया महीना हो गया ये तेरे घर वाली को दिमाग को पहले भी कोई दिक्कत था दिमाग से पहले से था इसको घर पता नहीं चला फिर

ਮਮਾ ਮਾਇਆ ਦੱਸੋ ਮੈਂ ਅੱਜ ਲੈ ਗਰ ਜਾਓ ਕੋਈ ਗੱਲ ਅਰਦਾਸ ਕਰਿਓ ਕਿ ਬੱਚੇ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ ਸविता ਦਾ ਹੁਣ ਇੱਥੋਂ ਲਾਸ਼ ਸ਼ੁਰੂ ਹੋ ਗਿਆ ਵਾ ਇਹ ਠੀਕ ਹੋ ਕੇ ਆਪਣੇ ਬੱਚਿਆਂ ਦਾ ਚੰਗੀ ਪਰਵਿਸ਼ ਕਰੇ ਤੋ ਇੱਕ ਵੱਡਾ ਬੇਟਾ ਹੋਰ ਆ ਸਮੀਰ ਤੋ ਇਹ ਪਤੀ ਆ ਜਿਹੜਾ ਮਜ਼ਦੂਰੀ ਕਰਦਾ ਇਸਾਸਾ ਇਹ ਵੀ ਸਾਥਮੇਂਤੀ ਕੇ ਬਾਅਦ ਮੈਂ ਆਈ ਇੱਕ ਸਾਥ ਹੀ ਆਏ ਸਨ ਸਾਥ ਨਹੀਂ ਰਹਿੰਦੇ ਸਰ ਸਾਡੇ ਤੇ ਲੇਬਰ ਦਾ ਕੰਮ ਹੀ ਕਰਦੇ ਸਾਰੇ ਇਥੇ ਲੁਧਿਆਣੇ ਦਾਦਾ ਪਿੰਡ ਛਾਵੜਾ ਕਲੋਨੀ ਦੇ ਵਿੱਚ ਸਾਰੇ ਮਿਹਨਤ ਮਜ਼ਦੂਰੀ ਕਰਦੇ ਆ ਤੇ ਅੱਜ ਇੱਕ ਬੱਚੇ ਨੂੰ ਉਹਦੇ ਪਰਿਵਾਰ ਨਾਲ ਇੱਕ ਵਿਚਲੀ ਹੋਈ ਨੋ ਨੋ ਉਹਦੇ ਸਾਰੇ ਪਰਿਵਾਰ ਨਾਲ ਉਹਦੇ ਘਰ ਵਾਲੇ ਨਾਲ ਮਿਲਾ ਕੇ ਸਾਨੂੰ ਸਾਡੇ ਮਨ ਨੂੰ ਬਹੁਤ تسਲੀ ਹੋ ਰਹੀ ਹੈ ਅਰਦਾਸ ਕਰਿਓ ਇਕ ਕ੍ਰੋਸ਼ੀਰ ਹੈ ਬੇਪਰ ਤੰਦਰੁਸਤ ਰਹੇ ਵਾਈਗੁਰ ਜੀ ਦਾ ਖਾਲਸਾ ਵਾਈਗੁਰ